ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਕੋਈ ਵੀ ਬਠਿੰਡਾ ਵਾਸੀਆਂ ਨੂੰ ਨਹੀਂ ਕੀਤਾ ਗਿਆ ਦੁਕਾਨਾਂ ਬੰਦ ਕਰਨ ਲਈ ਹੁਕਮ ਜਾਰੀ। ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ ਲੋਕਾਂ ਨੂੰ ਅਪੀਲ, ਕਿਉਂਕਿ ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਤਵਾਲੀ ਥਾਣੇ ਦੇ ਇੰਚਾਰਜ ਵੱਲੋਂ ਸਪੀਕਰ ਲਗਾ ਕੇ ਅਨਾਊਂਸਮੈਂਟ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਬਿਨਾਂ ਕੰਮ ਤੋਂ ਆਪਣੇ ਘਰਾਂ ਤੋਂ ਬਾਹਰ ਨਾ ਆਉਣ, ਕਿਉਂਕਿ ਹਾਲਾਤ ਹੈ ਜਿਹੜੇ ਪੰਜਾਬ ਦੇ ਕਿਸ ਕਦਰ ਨੇ, ਕਿਉਂਕਿ ਬਾਰਡਰ ਤੇ ਲੜਾਈ ਛਿੜੀ ਹੋਈ ਹੈ, ਲੇਕਿਨ ਲੋਕ ਬਿਨਾਂ ਕੰਮ ਤੋਂ ਬਾਜ਼ਾਰਾਂ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ। ਲੇਕਿਨ ਉਹਨਾਂ ਨੇ ਇਹ ਗੱਲ ਸਪਸ਼ਟ ਕਰਦੇ ਹੋਏ ਕਿਹਾ ਕਿ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਦੁਕਾਨਾਂ ਬੰਦ ਕਰਨ ਦਾ ਕੋਈ ਵੀ ਹੁਕਮ ਨਹੀਂ ਜਾਰੀ ਕੀਤਾ ਗਿਆ।
ਦੇਖੋ, ਸ਼ਹਿਰ ਵਾਸੀਆਂ ਨੂੰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਕੰਮ ਕਾਰਨ ਜਾਂ ਐਮਰਜੈਂਸੀ ਹਾਲਾਤਾਂ ਤੋਂ ਇਲਾਵਾ ਬਾਹਰ ਨਾ ਨਿਕਲਣ, ਆਪਣੇ ਆਪ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਅਪੀਲ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਦਾਰਾਂ ਨੂੰ, ਵਪਾਰ ਮੰਡਲ ਨੂੰ ਜਾਂ ਕਿਸੇ ਹੋਰ ਅਦਾਰੇ ਨੂੰ ਨਹੀਂ ਜਾਰੀ ਕੀਤਾ ਗਿਆ ਕਿ ਬੰਦ ਰੱਖਿਆ ਜਾਵੇ। ਇਹ ਇੱਕ ਸਿਰਫ ਅਪੀਲ ਸੀਗੀ ਕਿ ਲੋਕਾਂ ਨੂੰ ਅਪੀਲ ਕੀਤੀ ਗਈ ਹੈ।
ਕੁਝ ਲੋਕਾਂ ਨੂੰ ਵਹਿਮ ਹੋਇਆ ਪਿਆ ਕਿ ਵੀ ਇਹ ਦੁਕਾਨਾਂ ਬੰਦ ਕਰਨ ਦੇ ਆਰਡਰ ਹੈ।
ਬਿਲਕੁਲ ਜੀ, ਮੇਰੇ ਵੀ ਧਿਆਨ ਵਿੱਚ ਆਇਆ ਸੀ, ਇਸ ਲਈ ਮੈਂ ਐਸਐਚਓ ਕਤਵਾਲੀ ਮੇਨ ਬਾਜ਼ਾਰਾਂ ਵਿੱਚ ਜਾ ਕੇ ਇਸ ਗੱਲ ਦਾ ਸਾਰੇ ਦੁਕਾਨਦਾਰਾਂ ਨੂੰ ਇਸ ਗੱਲ ਦੀ ਧਿਆਨ ਵਿੱਚ ਲਿਆ ਰਿਹਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਹੁਕਮ ਨਹੀਂ ਹੈ। ਸਿਰਫ ਇੱਕ ਅਪੀਲ ਲੋਕਾਂ ਲਈ ਹੈਗੀ ਆ, ਜੇ ਕੋਈ ਕੰਮਕਾਰ ਨਹੀਂ ਤਾਂ ਬਿਨਾਂ ਕਿਸੇ ਕੰਮਕਾਰ ਤੋਂ ਘਰਾਂ ਤੋਂ ਬਾਹਰ ਨਾ ਆਉਣ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ ਘਰਾਂ ਤੱਕ।
ਇੱਕ ਰਾਤ ਨੂੰ ਜੋ ਬਲੈਕ ਆਊਟ ਹੁੰਦਾ ਹੈਗਾ, ਉਹ ਕੁਝ ਲੋਕ ਲਾਈਟਾਂ ਜਗਾ ਕੇ ਰੱਖਦੇ ਨੇ ਜਾਂ ਵਹੀਕਲਾਂ ਦੇ ਵੀ ਫਿਰਦੇ ਰਹਿੰਦੇ, ਉਹਨਾਂ ਨੂੰ ਕੀ ਹੈ?
ਬਿਲਕੁਲ ਜੀ, ਆਮ ਲੋਕਾਂ ਨੂੰ ਬਾਰ-ਬਾਰ ਅਸੀਂ ਮੈਸੇਜ ਥਰੂ WhatsApp ਤੇ ਦੂਜੋਂ ਅਪੀਲ ਜਾਰੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਕਿ ਜਦੋਂ ਵੀ ਸਾਇਰਨ ਵੱਜਦਾ ਹੈਗਾ, ਬਲੈਕ ਆਊਟ ਹੋ ਜਾਂਦਾ, ਤੇ ਆਪਦੇ ਆਪ ਨੂੰ ਘਰਾਂ 'ਚ ਸੀਮਿਤ ਰੱਖਣ। ਜੇ ਕੋਈ ਸਫ਼ਰ ਕਰ ਰਿਹਾ ਤਾਂ ਆਪਦੀ ਵਹੀਕਲ ਦੀਆਂ ਕਿਹੜੀਆਂ ਲਾਈਟਸ ਆਫ ਕਰੇ। ਲੇਕਿਨ ਲੋਕਾਂ ਇਸ ਲਈ ਸਾਡੇ ਨਾਲ ਸਿਵਲ ਡਿਫੈਂਸ ਦੇ ਵੀ ਬਾਜ਼ਾਰ ਦੇ ਵਿੱਚੋਂ ਅਲੱਗ-ਅਲੱਗ ਐਨਜੀਓ ਸਾਡੇ ਨਾਲ ਹੁੰਦੇ ਆ, ਜਿਹੜੇ ਲੋਕਾਂ ਨੂੰ ਸਮਝਾਉਂਦੇ ਆ। ਕੁਝ ਲੋਕਾਂ ਨੂੰ ਇਸ ਬਾਰੇ ਨਹੀਂ ਅਵੇਅਰ ਹੁੰਦੇ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ, ਲੇਕਿਨ ਜ਼ਿਆਦਾਤਰ ਲੋਕਾਂ ਵੱਲੋਂ ਕਿਹੜਾ ਹੈਗਾ ਇਸ ਦੀ ਪਾਲਣਾ ਕੀਤੀ ਜਾ ਰਹੀ।